ਫੇਰ ਜਸ਼ਨ ਭਲਵਾਨ ਟੱਚ ਮਾਰੇ ਉੱਡ ਜਾਈਦਾ, ਚਿੱਤ ਕਰਕੇ ਵੱਡੇ ਖੱਬੀ ਖਾਨ। ਕੌਡੀ ਜਦੋਂ ਯਾਰ ਪਾਉਂਦੇ ਆ, ਗੂੰਜੇ ਤਾੜੀਆਂ ਨਾਲ ਸਾਰਾ ਹੀ ਮੈਦਾਨ। ਉਧਰਲੀ ਸਾਈਡ ਮਲਸੀਆਂ ਵਾਲਾ ਲੰਬੜ ਮਲਸੀਆਂ ਵਾਲਾ।
ਏ ਆ ਜਫਾ ਲੱਗਿਆ ਦੇ ਮੇਲਾ
ਆਓ ਆਓ ਆਓ, ਬਣ ਜੂ ਬਣ ਜੂ ਬਣ ਜੂ।
ਪਹਿਲਵਾਨ, ਚਾਰ ਲੱਖ ਲੱਗਿਆ ਹੋਇਆ ਹੈ। ਹਾਂ, ਨੌਜਵਾਨ ਦੀ ਪਈ ਹੋ ਰੇਡ, ਬਾਊ ਵੀ ਐਕਸ਼ਨ ਦੇ ਵਿੱਚ ਖੜ ਗਿਆ ਵੀ ਗੱਲ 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 ਬਣ ਜੂ ਬਣ ਜੂ ਬਣ ਜੂ, ਬਣ ਗਈ ਬਣ ਗਈ ਬਣ ਗਈ।
ਓ ਲੋ ਆ ਫੋਰਚੂਨਰ ਨਾਲ ਹੋਇਆ ਸੀ ਨਾ, ਉਹਦੇ ਉੱਤੇ ਸਾਨੂੰ ਮਾਣ ਹੈ। ਤੇ ਅੱਜ ਦੇ ਖੇਡ ਮੇਲੇ ਵਿੱਚ ਜੇਕਰ ਦੋ ਜੱਫੇ ਲਾਉਂਦਾ ਤੇ ਲੱਖ ਸਾਡਾ ਪਾ ਲੋ। ਅਮਰਤ ਦੇ ਦੋ ਜੱਫੇ ਬਾਕੀ ਐ ਤੇ ਰੁਪਈਆ ਢਾਈ ਲੱਖ।
ਉਹ ਸਾਲ ਨੂੰ ਆਉਣ ਦਿਓ ਗੇਟ ਤੋਂ ਅੰਦਰ।
ਲਓ ਸਾਹਮਣੇ ਟੱਕਰ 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 ਸਿਰੇ ਦੀ ਮੇਰੇ ਵੀਰੋ, ਸਵਾਦ ਆ ਗਿਆ ਕਬੱਡੀ।
ਸਾਲ।
ਜਿਹੜੀਆਂ ਜਲਦੀ ਨਾਲ ਖੇਡ ਮੈਦਾਨ ਦੇ ਵੱਲ ਆ ਜਾਣਗੀਆਂ। ਸਾਹਮਣੇ ਲੱਡੇ ਦੀ ਰੇਡ ਪੈ ਰਹੀ ਹੈ। ਬੱਲਪੁਰੀਆਂ ਵਾਲਾ ਜਰਮਨਜੀਤ ਪਾ ਰਿਹਾ ਕਬੱਡੀ। ਲੈ ਵੀ ਔਲਖਾਂ ਵਾਲਿਆ, ਲੱਖਾਂ ਲੱਗਿਆ ਹੋਇਆ ਅੱਜ ਪਿੰਡ ਦਾ ਮੇਲਾ ਪੱਧਰੀ ਵਾਲਾ। ਦੋਨੋਂ ਸਰਦਾਰ, ਦੋਨੋਂ ਸਰਦਾਰ ਕਬੱਡੀ ਦੇ ਸਟਾਰ, ਇਹਨਾਂ ਦਾ ਆਪਸ ਵਿੱਚ ਬੜਾ ਪਿਆਰ।